ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਾਬਾ ਜੀ ਅੱਠ ਦਿਨ ਤੋਂ ਜਿਹੜਾ ਭੁੱਖ ਹੜਤਾਲ ਤੇ ਲਗਾਤਾਰ ਫੀਨਿਕਸ ਮਾਲ ਦੇ ਮੂਹਰੇ, ਜਿਹੜਾ ਗੇਟ ਦੇ ਮੂਹਰੇ ਬੈਠਿਆ ਸੀ, ਜਿੱਥੇ ਮਾਲ ਬਣਨ ਲੱਗਿਆ ਸੀ, ਜਿੱਥੇ ਸੌ ਸੌ ਸਾਲ ਪੁਰਾਣੇ ਦਰਖਤ, ਜਿਹੜੇ ਵਿਰਾਸਤੀ ਦਰਖਤ ਸੀ, ਅੰਬ ਸੀ ਖਾਸ ਕਰਕੇ, ਉਹਨਾਂ ਨੂੰ ਕੱਟਿਆ ਜਾ ਰਿਹਾ ਸੀ। ਉਹਨਾਂ ਦੇ ਰੋਸ ਵਜੋਂ ਬਾਬਾ ਜੀ ਨੇ ਅੱਠ ਦਿਨ ਦਿਨ ਰਾਤ ਜਿਹੜੀ ਹੈ ਭੁੱਖ ਹੜਤਾਲ ਰੱਖ ਕੇ ਇੱਥੇ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ ਤੇ ਸਾਰੀ ਜਿਹੜੀ ਹੈ ਆਵਾਜ਼ ਬਾਬਾ ਜੀ ਦੀ ਤੁਸੀਂ ਆਪਣੇ ਕੈਮਰੇ ਰਾਹੀਂ ਘਰ ਘਰ ਤੱਕ, ਲੱਭ ਵਰਗੇ ਸਰੋਤਿਆਂ ਤੱਕ ਪਹੁੰਚਾਈ ਹੈ। ਤੇ ਉਸ ਸਰਦੀ ਦੇ ਮੌਸਮ ਨੂੰ ਦੇਖ ਕੇ ਅੱਜ ਸਾਰੇ ਆਗੂ ਸਾਹਿਬਾਨਾਂ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਤੇ ਸਾਨੂੰ ਬੇਨਤੀ ਕੀਤੀ, ਬਾਬਾ ਜੀ ਨੂੰ ਗੱਲ ਕੀਤੀ ਵੀ ਜਿਹੜੀ ਅੱਠ ਦਿਨ ਭੁੱਖ ਹੜਤਾਲ ਰਹਿ ਲਈ, ਉਹ ਤੋਂ ਬਾਅਦ ਆਪਾਂ ਅੱਜ ਜਿਹੜੀ ਅ, ਭੁੱਖ ਹੜਤਾਲ ਬਾਬਾ ਜੀ ਦੀ ਸਮਾਪਤ ਕਰਾਉਣ ਆਏ ਹਾਂ, ਜਿਹਦੇ 'ਚ ਸਾਡਾ ਮੀਡੀਆ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ। ਤੁਸੀਂ ਬਹੁਤ ਸਾਰਾ ਸਾ- ਸਹਿਯੋਗ ਦੇ ਰਹੇ ਹੋ, ਸਾਥ ਦੇ ਰਹੇ ਹੋ, ਤਾਂ ਕਿ ਦਰਖਤਾਂ ਦੀ ਹੋਂਦ ਬਚਾਈ ਜਾਵੇ। ਤੇ ਇਹ ਕੇਸ ਸਾਡਾ ਹੁਣ ਮਾਨਯੋਗ ਹਾਈ ਕੋਰਟ 'ਚ ਚੱਲ ਰਿਹਾ ਹੈ, ਆਪਣੇ ਸੌ ਪਰਸੈਂਟ ਹੱਕ 'ਚ ਚੱਲ ਰਿਹਾ ਹੈ ਤੇ ਜਿਹਦੀ ਸੁਣਵਾਈ ਹੁਣ ਸੋਮਵਾਰ ਨੂੰ ਹੈ। ਕੱਲ੍ਹ ਵੀ ਤਰੀਕ ਸੀ, ਪਰਸੋਂ ਪਹਿਲਾਂ ਵੀ ਤਰੀਕ ਸੀ ਤੇ ਉਹਦੀ ਸੋਮਵਾਰ ਨੂੰ ਸੁਣਵਾਈ ਹੈ। ਸਾਨੂੰ ਪੂਰੀ ਉਮੀਦ ਹੈ ਵੀ ਹੁਣ ਸਾਡਾ ਕੋਰਟ 'ਚ ਜਿਹੜੀ ਹੈ ਇਹ ਬਾਗ ਕੱਟੇ ਹੋਏ ਦਰਖਤਾਂ ਦੀ ਜਿਹੜੀ ਹੈ ਸੁਣਵਾਈ ਪੂਰਨ ਤੌਰ ਤੇ ਹੋਵੇਗੀ ਤੇ ਉਹਨਾਂ ਦੇ ਖਿਲਾਫ ਕਾਰਵਾਈ ਸਖਤ ਬਣੇਗੀ। ਤੇ ਬਾਬਾ ਜੀ ਨੂੰ ਬੇਨਤੀ ਕੀਤੀ ਹੈ, ਅਸੀਂ ਸਾਰੇ ਪ੍ਰਸ਼ਾਸਨ ਨੇ ਬੇਨਤੀ ਕੀਤੀ ਹੈ, ਡਿਪਟੀ ਸਾਹਿਬ ਨੇ ਬੇਨਤੀ ਕੀਤੀ ਸੀ, ਐਸਐਚਓ ਨੇ, ਤਾਂ ਕਿ ਅੱਜ ਜਿਹੜੀ ਹੈ ਬਾਬਾ ਜੀ ਦੀ ਜੂਸ ਪਿਲਾ ਕੇ, ਸਰੋਪਾ ਪਾ ਕੇ ਇਹਨਾਂ ਦੀ ਭੁੱਖ ਹੜਤਾਲ ਸਮਾਪਤ ਕਰਾ ਰਹੇ ਹਾਂ। ਤੇ ਹੁਣ ਇੱਥੇ ਮੋਰਚਾ ਜਿਹੜਾ ਬਾਬਾ ਜੀ ਦਾ ਖਤਮ ਕਰਕੇ ਇਹਨਾਂ ਨੂੰ ਉੱਥੇ ਲਿਜਾ ਕੇ ਆਰਾਮ ਕਰਨਗੇ ਜੋ ਮਰਜ਼ੀ। ਤਾਂ ਇਹਨਾਂ ਦੀ ਸਿਹਤ ਜਿਹੜੀ ਹੈ ਖਰਾਬ ਹੋ ਚੁੱਕੀ ਸੀ, ਕੱਲ੍ਹ ਪਰਸੋਂ ਦੀ ਜਿਹੜੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ, ਤਾਂ ਕਿ ਸਰਦੀ ਦਾ ਮੌਸਮ ਹੈ। ਤੇ ਤੁਹਾਡਾ ਜਿਹੜਾ ਬਹੁਤ ਵੱਡਾ ਇੱਕ ਯੋਗਦਾਨ ਹੈ ਮੀਡੀਆ ਦਾ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੱਲ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਬਾਪੂ ਲਾਭ ਸਿੰਘ ਦਾ ਜਿਹੜਾ ਵਰਤ ਖੋਲ੍ਹਿਆ ਗਿਆ ਹੈ?
ਤੇ ਅ, ਠੰਡ ਦਾ ਮੌਸਮ ਚੱਲ ਰਿਹਾ। ਬਾਬਾ ਜੀ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ ਵੀ ਤੁਸੀਂ ਹੁਣ ਆਪਣੇ ਠੰਡ ਜ਼ਿਆਦਾ ਵੱਧਦੀ ਜਾ ਰਹੀ ਹੈ, ਤੇ ਉਹਨਾਂ ਨੇ ਸਾਡੇ ਗੱਲ ਮੰਨ ਕੇ ਤੇ ਆਪਣਾ ਵਰਤ ਤੋੜ ਲਿਆ ਤੇ ਇੱਥੋਂ ਮੋਰਚਾ ਆਪਣੇ ਜਿੱਥੇ ਇਹਨਾਂ ਦਾ ਆਪਣਾ ਟਿਕਾਣਾ ਹੈ, ਉੱਥੇ ਜਾ ਰਹੇ ਆ।
ਅੱਛਾ, ਕਿਸ ਤਰ੍ਹਾਂ ਦੇਖੋ ਕਿ ਜਿਹੜੇ ਹੁਣ ਅ, ਮੋਰਚੇ ਤੇ ਹੀ ਬੈਠਣਗੇ ਅਗਲੇ ਤੇ ਜਿਹੜਾ ਬੰਦੀ ਸਿੰਘ ਮੋਰਚਾ ਜਿੱਥੇ ਪਹਿਲਾਂ ਰਹਿੰਦਾ ਸੀ?
ਹਾਂਜੀ, ਉਹ ਜਿੱਥੇ ਇਹਨਾਂ ਦਾ ਹੈਗਾ ਉੱਥੇ ਜਾ ਰਹੇ ਆ। ਸਾਡੀ ਇਹਨਾਂ ਨੇ ਰਿਕੁਐਸਟ ਮੰਨ ਲਈ ਹੈ ਤੇ ਇੱਥੋਂ ਜਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਾਬਾ ਜੀ ਅੱਠ ਦਿਨ ਤੋਂ ਜਿਹੜਾ ਭੁੱਖ ਹੜਤਾਲ ਤੇ ਲਗਾਤਾਰ ਫੀਨਿਕਸ ਮਾਲ ਦੇ ਮੂਹਰੇ, ਜਿਹੜਾ ਗੇਟ ਦੇ ਮੂਹਰੇ ਬੈਠਿਆ ਸੀ, ਜਿੱਥੇ ਮਾਲ ਬਣਨ ਲੱਗਿਆ ਸੀ, ਜਿੱਥੇ ਸੌ ਸੌ ਸਾਲ ਪੁਰਾਣੇ ਦਰਖਤ, ਜਿਹੜੇ ਵਿਰਾਸਤੀ ਦਰਖਤ ਸੀ, ਅੰਬ ਸੀ ਖਾਸ ਕਰਕੇ, ਉਹਨਾਂ ਨੂੰ ਕੱਟਿਆ ਜਾ ਰਿਹਾ ਸੀ। ਉਹਨਾਂ ਦੇ ਰੋਸ ਵਜੋਂ ਬਾਬਾ ਜੀ ਨੇ ਅੱਠ ਦਿਨ ਦਿਨ ਰਾਤ ਜਿਹੜੀ ਹੈ ਭੁੱਖ ਹੜਤਾਲ ਰੱਖ ਕੇ ਇੱਥੇ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ ਤੇ ਸਾਰੀ ਜਿਹੜੀ ਹੈ ਆਵਾਜ਼ ਬਾਬਾ ਜੀ ਦੀ ਤੁਸੀਂ ਆਪਣੇ ਕੈਮਰੇ ਰਾਹੀਂ ਘਰ ਘਰ ਤੱਕ, ਲੱਭ ਵਰਗੇ ਸਰੋਤਿਆਂ ਤੱਕ ਪਹੁੰਚਾਈ ਹੈ। ਤੇ ਉਸ ਸਰਦੀ ਦੇ ਮੌਸਮ ਨੂੰ ਦੇਖ ਕੇ ਅੱਜ ਸਾਰੇ ਆਗੂ ਸਾਹਿਬਾਨਾਂ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਤੇ ਸਾਨੂੰ ਬੇਨਤੀ ਕੀਤੀ, ਬਾਬਾ ਜੀ ਨੂੰ ਗੱਲ ਕੀਤੀ ਵੀ ਜਿਹੜੀ ਅੱਠ ਦਿਨ ਭੁੱਖ ਹੜਤਾਲ ਰਹਿ ਲਈ, ਉਹ ਤੋਂ ਬਾਅਦ ਆਪਾਂ ਅੱਜ ਜਿਹੜੀ ਅ, ਭੁੱਖ ਹੜਤਾਲ ਬਾਬਾ ਜੀ ਦੀ ਸਮਾਪਤ ਕਰਾਉਣ ਆਏ ਹਾਂ, ਜਿਹਦੇ 'ਚ ਸਾਡਾ ਮੀਡੀਆ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ। ਤੁਸੀਂ ਬਹੁਤ ਸਾਰਾ ਸਾ- ਸਹਿਯੋਗ ਦੇ ਰਹੇ ਹੋ, ਸਾਥ ਦੇ ਰਹੇ ਹੋ, ਤਾਂ ਕਿ ਦਰਖਤਾਂ ਦੀ ਹੋਂਦ ਬਚਾਈ ਜਾਵੇ। ਤੇ ਇਹ ਕੇਸ ਸਾਡਾ ਹੁਣ ਮਾਨਯੋਗ ਹਾਈ ਕੋਰਟ 'ਚ ਚੱਲ ਰਿਹਾ ਹੈ, ਆਪਣੇ ਸੌ ਪਰਸੈਂਟ ਹੱਕ 'ਚ ਚੱਲ ਰਿਹਾ ਹੈ ਤੇ ਜਿਹਦੀ ਸੁਣਵਾਈ ਹੁਣ ਸੋਮਵਾਰ ਨੂੰ ਹੈ। ਕੱਲ ਵੀ ਤਰੀਕ ਸੀ, ਪਰਸੋਂ ਪਹਿਲਾਂ ਵੀ ਤਰੀਕ ਸੀ ਤੇ ਉਹਦੀ ਸੋਮਵਾਰ ਨੂੰ ਸੁਣਵਾਈ ਹੈ। ਸਾਨੂੰ ਪੂਰੀ ਉਮੀਦ ਹੈ ਵੀ ਹੁਣ ਸਾਡਾ ਕੋਰਟ 'ਚ ਜਿਹੜੀ ਹੈ ਇਹ ਬਾਗ ਕੱਟੇ ਹੋਏ ਦਰਖਤਾਂ ਦੀ ਜਿਹੜੀ ਹੈ ਸੁਣਵਾਈ ਪੂਰਨ ਤੌਰ ਤੇ ਹੋਵੇਗੀ ਤੇ ਉਹਨਾਂ ਦੇ ਖਿਲਾਫ ਕਾਰਵਾਈ ਸਖਤ ਬਣੇਗੀ। ਤੇ ਬਾਬਾ ਜੀ ਨੂੰ ਬੇਨਤੀ ਕੀਤੀ ਹੈ, ਅਸੀਂ ਸਾਰੇ ਪ੍ਰਸ਼ਾਸਨ ਨੇ ਬੇਨਤੀ ਕੀਤੀ ਹੈ, ਡਿਪਟੀ ਸਾਹਿਬ ਨੇ ਬੇਨਤੀ ਕੀਤੀ ਸੀ, ਐਸਐਚਓ ਨੇ, ਤਾਂ ਕਿ ਅੱਜ ਜਿਹੜੀ ਹੈ ਬਾਬਾ ਜੀ ਦੀ ਜੂਸ ਪਿਲਾ ਕੇ, ਸਰੋਪਾ ਪਾ ਕੇ ਇਹਨਾਂ ਦੀ ਭੁੱਖ ਹੜਤਾਲ ਸਮਾਪਤ ਕਰਾ ਰਹੇ ਹਾਂ। ਤੇ ਹੁਣ ਇੱਥੇ ਮੋਰਚਾ ਜਿਹੜਾ ਬਾਬਾ ਜੀ ਦਾ ਖਤਮ ਕਰਕੇ ਇਹਨਾਂ ਨੂੰ ਉੱਥੇ ਲਿਜਾ ਕੇ ਆਰਾਮ ਕਰਨਗੇ ਜੋ ਮਰਜ਼ੀ। ਤਾਂ ਇਹਨਾਂ ਦੀ ਸਿਹਤ ਜਿਹੜੀ ਹੈ ਖਰਾਬ ਹੋ ਚੁੱਕੀ ਸੀ, ਕੱਲ ਪਰਸੋਂ ਦੀ ਜਿਹੜੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ, ਤਾਂ ਕਿ ਸਰਦੀ ਦਾ ਮੌਸਮ ਹੈ। ਤੇ ਤੁਹਾਡਾ ਜਿਹੜਾ ਬਹੁਤ ਵੱਡਾ ਇੱਕ ਯੋਗਦਾਨ ਹੈ ਮੀਡੀਆ ਦਾ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੱਲ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਬਾਪੂ ਲਾਭ ਸਿੰਘ ਦਾ ਜਿਹੜਾ ਵਰਤ ਖੋਲਿਆ ਗਿਆ ਹੈ?
ਤੇ ਅ, ਠੰਡ ਦਾ ਮੌਸਮ ਚੱਲ ਰਿਹਾ ਹੈ। ਬਾਬਾ ਜੀ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ ਵੀ ਤੁਸੀਂ ਹੁਣ ਆਪਣੇ ਠੰਡ ਜ਼ਿਆਦਾ ਵੱਧਦੀ ਜਾ ਰਹੀ ਹੈ, ਤੇ ਉਹਨਾਂ ਨੇ ਸਾਡੇ ਗੱਲ ਮੰਨ ਕੇ ਤੇ ਆਪਣਾ ਵਰਤ ਤੋੜ ਲਿਆ ਤੇ ਇੱਥੋਂ ਮੋਰਚਾ ਆਪਣੇ ਜਿੱਥੇ ਇਹਨਾਂ ਦਾ ਆਪਣਾ ਟਿਕਾਣਾ ਹੈ, ਉੱਥੇ ਜਾ ਰਹੇ ਹੈ।
ਅੱਛਾ, ਕਿਸ ਤਰ੍ਹਾਂ ਦੇਖੋ ਕਿ ਜਿਹੜੇ ਹੁਣ ਇਹ ਮੋਰਚੇ ਤੇ ਹੀ ਬੈਠਣਗੇ ਅਗਲੇ ਤੇ ਜਿਹੜਾ ਬੰਦੀ ਸਿੰਘ ਮੋਰਚਾ ਜਿੱਥੇ ਪਹਿਲਾਂ ਰਹਿੰਦਾ ਸੀ?
ਹਾਂਜੀ, ਉਹ ਜਿੱਥੇ ਇਹਨਾਂ ਦਾ ਹੈਗਾ ਉੱਥੇ ਜਾ ਰਹੇ ਹੈ। ਸਾਡੀ ਇਹਨਾਂ ਨੇ ਰਿਕੁਐਸਟ ਮੰਨ ਲਈ ਹੈ ਤੇ ਇੱਥੋਂ ਜਾ।